Guys, good morning.
Good morning ਸਾਰਿਆਂ ਨੂੰ। ਕਰਦੇ ਆ ਅਗਲਾ ਦਿਨ।
ਢਿੱਡ ਬੜਾ ਵੱਡਾ ਆਉਂਦਿਆ।
ਢਿੱਡ ਦੀ ਨਹੀਂ ਟੈਨਸ਼ਨ ਲੈਣੀ ਹੈਗੀ, ਇਹ ਹੈਪੀ ਟੈਨਸ਼ਨ ਲੈਂਦਾ ਰਹਿੰਦਾ ਆ। ਨੈਕਸਟ ਡੇ ਸਟਾਰਟ ਹੋ ਗਿਆ ਵੀਰ ਜੀ, welcome ਤੁਹਾਡਾ।
ਤੂੰ ਮੇਰਾ ਧੰਨਵਾਦ ਨਹੀਂ ਕੀਤਾ, ਨਵਾਂ ਬੰਦਾ ਐਡ ਹੋਇਆ ਵਲੌਗ ਵਿੱਚ।
ਤੇ ਦੱਸਣ ਲੱਗਾ ਸੀ, ਧੰਨਵਾਦ ਨਹੀਂ, ਇੰਟਰੋਡਿਊਸ ਕਰਨਾ ਤੈਨੂੰ।
ਅੱਛਾ,
ਤੇ ਆਪਣੇ ਹੈਪੀ ਭਾਜੀ ਅੱਜ ਗਏ ਹੋਏ ਨੇ ਲੋਡ ਤੇ, ਲੋਡ ਲਾਉਣ ਭੇਜਿਆ ਮੁੰਡੇ ਨੂੰ ਤੇ ਮਿਹਨਤ ਕਰ ਰਿਹਾ।
ਉਹ ਲੋਡ ਤੇ ਗਿਆ ਅੱਜ, ਉਹ ਬਹੁਤ ਬਿਜ਼ੀ ਹੈ।
ਤੇ ਆ ਆਪਣੇ ਪਲਵਿੰਦਰ ਸਿੰਘ ਰੰਧਾਵਾ,
ਨਹੀਂ, ਪਿੰ- ਪਿੰਦਾ।
ਪਿੰਦਰ ਰੰਧਾਵਾ, ਪਿੰਦਾ ਬਦਮਾਸ਼।
ਪਿੰਦਾ ਗਿਆ ਕਰਨਾ, ਪਲਵਿੰਦਰ ਨਾਮ ਬੜਾ ਵੱਡਾ ਪੈ ਜਾਂਦਾ।
ਹਾਂ, ਤੇ ਇਹਨਾਂ ਦਾ welcome vlog ਦੇ ਵਿੱਚ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਸਾਡੇ ਨਾਲ ਵਲੌਗ ਚ ਆਉਣ ਨੂੰ।
ਮੈਂ ਨਾ ਜਿੱਦਾਂ ਮੈਂ ਪਿੰਦਾ ਤੈਨੂੰ ਤਾਂ ਕਿਹਾ ਵਾ ਵੀ ਜਿੱਦਾਂ ਆਪਣੇ ਕੱਲ ਨੂੰ ਫੈਨ ਫੋਲੋਇੰਗ ਵਧ ਜਾਣੀ ਆ, ਲੋਕਾਂ ਨਾਲ ਲੈਣਾ ਈਜ਼ੀ ਹੋਊ ਬੜਾ।
ਹਾਂਜੀ, ਹਾਂ, ਉਹ ਅੱਛਾ ਅੱਛਾ ਅੱਛਾ।
ਪਲਵਿੰਦਰ ਨਾਲੇ ਖਾਦੇ ਪੀਤੇ ਆ ਜਾਂਦਾ ਮੂੰਹ। ਚਵਲ ਉਹ ਬਹੁਤ ਸਿਰਾ ਬਣੀ ਜਿਹੜੀ ਫੇਰ ਆ ਗਿਆ।
ਆ ਮੈਂ ਤੇ ਮੈਂ ਤੇ ਭਿੰਦਾ ਭਾਜੀ ਆਏ ਆ ਇੱਥੇ ਗੱਡੀ ਦੇ ਨਾਲ, ਇਹ ਲਾਲੀ ਭਾਈ ਨੂੰ ਉਹ ਤੇ ਚਲ ਗਏ ਆ। ਤੇ ਆ ਮੈਂ ਅੱਜ ਦੇ ਬਲੌਗ 'ਚ ਅੱਜ ਹੀ ਐਂਟਰ ਹੋਇਆ ਤੇ
ਉਹਨਾਂ ਦੇ ਦਰਸ਼ਨ ਕਰਾਏ?
ਨਹੀਂ, ਉਹ ਸੇਵ ਕੀਤੀ ਮੈਂ ਵੀਡੀਓ, ਬਾਕੀ ਵੇਖੋ ਉਹਨਾਂ ਦੀ, ਜੇ ਉਹ ਲੁੱਕ ਦੇ ਵਿੱਚ ਦਰਸ਼ਨ ਕਰਾਉਣੇ ਆ ਇਹ ਤਾਂ ਠੀਕ ਆ, ਨਹੀਂ ਤਾਂ ਨਵੀਂ ਲੁੱਕ ਹੀ ਮੇਰੇ ਹਿਸਾਬ ਨਾਲ ਵਧੀਆ ਰਹਿਣਗੇ।
ਜੇ ਜੇ ਉਹਨਾਂ ਦੀ ਪਰਮਿਸ਼ਨ ਹੋਈ?
ਨਹੀਂ, ਪਰਮਿਸ਼ਨ ਨਹੀਂ, ਪਰਮਿਸ਼ਨ ਤਾਂ ਆਪਾਂ ਲੈਣੀ ਨਹੀਂ ਕਿਸੇ ਦੀ।
ਹਾਂ, ਨਹੀਂ, ਫੇਰ ਆਪਾਂ ਨਾ ਸਰਪ੍ਰਾਈਜ਼ ਦੇਵਾਂਗੇ ਆਪਣੇ ਫੈਨਾਂ ਨੂੰ।
ਹਾਂ, ਉਹ ਇਹ ਗੱਲ ਹੈ, ਮਤਲਬ ਕਿ ਫਿਰ ਸਰਪ੍ਰਾਈਜ਼।
ਪਹਿਲਾਂ ਤਾਂ ਉਹ ਲੋਕ ਦਿਖਾਉਂਦੇ ਆ, ਬਾਅਦ ਚ ਆਪਾਂ ਓਏ ਉਹ ਕਿਹੜਾ ਸੀ ਫੋਟੋ ਆਉਂਦਾ ਹੁੰਦਾ ਸੀ, ਇਹ ਤਾਂ ਫੋਟੋ ਪਹਿਲੀ ਆ, ਹੁਣ ਵੇਖ, ਏਦਾਂ ਕੁਝ ਹੁੰਦਾ ਸੀ ਨਾ।
ਹਾਂ, ਬਾਅਦ ਵਿੱਚ। ਅਹ ਹਾਂ, ਬਿਫੋਰ ਐਂਡ ਆਫਟਰ।
ਹਾਂ ਹਾਂ ਹਾਂ, ਇਦਾਂ ਦਾ ਆਪਾਂ ਕਰਨਾ ਸਿਸਟਮ.
ਤੇ ਬਾਕੀ ਚਲੋ ਹੁਣ ਮਿਲਦੇ ਆ ਚੰਨੀ ਭਾਈ ਨੂੰ। ਤੇ
Okay guys, see you soon.
ਆਪਾਂ ਆ ਗਏ ਆ ਵਿਆਹ ਵਾਲੇ ਘਰੇ। ਵਿਆਹ ਵਾਲਾ ਘਰ ਹੈਗਾ ਆਹ। ਤੇ ਪਿੰਦਰ ਤੈਨੂੰ ਸੱਦਿਆ ਹੈ?
ਹਾਂ, ਮੈਂ ਤੇਰੇ ਨਾਲ ਆਇਆ।
ਮੇਰੀ ਗੱਲ ਸੁਣ ਲੈ, ਬਾਲੇ ਖਰਾਬੀ ਨਹੀਂ ਕਰਨੀ, ਖਾਣਾ ਵੀ ਉਸ ਹਿਸਾਬ ਨਾਲ ਹੀ ਆ, ਠੀਕ ਆ?
ਇਹ ਮਿੱਠਾ ਨਹੀਂ ਖਾਣਾ ਮੈਂ, ਇਕੱਲੇ ਪਕੌੜੇ ਖਾਣੇ ਵਾ। ਮੇਰੀ ਦਾੜ ਬੜੀ ਦੁਖਦੀ ਨਾ।
ਅੱਛਾ, ਮੇਰੇ ਕੋਲ ਹੀ ਆ ਟਰੱਕ, ਹੀ ਨਹੀਂ, ਆਪਾਂ ਗੱਡੀ 'ਚ ਆਏ ਆ। ਜੇ ਵਿਆਹ ਸ਼ਾਦੀ ਤੇ ਹਲਵਾਈ ਕਰਨਾ ਹੋਵੇ ਆਪਣਾ ਆਹ ਕਰਨਾ, ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਭਾਈ ਦੱਸ ਦਿਓ ਆਪਦੇ ਬਾਰੇ, ਨੰਬਰ ਪਤਾ ਦੱਸ ਦਿਓ, ਆਪਾਂ ਫਿਰ ਉਹੀ ਕਰਾਉਣਾ।
ਇਹ ਸਿਰਫ ਆਪਣਾ ਇੰਸਟਾਗ੍ਰਾਮ ਤੇ ਫੋਲੋ ਕਰਨ, ਫੋਨ ਫੇਰ ਬਹੁਤ ਆਉਂਦੇ, ਚੱਕ ਨਹੀਂ ਹੁੰਦੇ ਕਈ ਵਾਰ।
ਨਾਮ ਨਾਮ ਦੱਸੋ ਇੰਸਟਾਗ੍ਰਾਮ ਤੇ।
ਐਦਾਂ ਨਹੀਂ ਦੱਸ ਸਕਦੇ, ਤੁਹਾਨੂੰ ਪਤਾ ਜੀ ਰਿਕੁਐਸਟਾਂ ਬਹੁਤ ਆ ਜਾਂਦੀਆਂ।
ਸੋਚੀ ਬੜਾ ਹਲਵਾਈ, ਸੋਚੀ ਬੜਾ ਪੈ ਗਿਆ ਤੇ।
ਨਹੀਂ ਵੈਸੇ ਆਪਾਂ ਹੈ ਕਿੱਥੇ, ਇੰਡੀਆਨਾ ਤੋਂ?
ਹਾਂਜੀ ਤੁਸੀਂ, ਹਾਂਜੀ, ਮੇਨ ਆਪਣਾ ਇੰਡੀਆਨਾ ਚ ਬ੍ਰਾਂਚ ਆ ਆਪਣੇ, ਹੋਰ ਕੈਲੀਫੋਰਨੀਆ ਵੀ ਗਾਂਹ ਖੋਲ ਰਹੇ ਆ, ਇੱਧਰ ਆਪਣੀ ਨਿਊਯਾਰਕ ਸਾਈਡ ਵੀ ਹੈਗੀ ਆ ਦੋ ਬ੍ਰਾਂਚ।
ਹਾਂਜੀ, ਨਹੀਂ ਵਧੀਆ ਚੱਲ ਰਿਹਾ ਕੰਮ ਆਪਣਾ?
ਠੀਕ, ਪ੍ਰਮਾਤਮਾ ਦੀ ਕਿਰਪਾ। ਹਾਂਜੀ, ਬੰਦਿਆਂ ਬੰਦਿਆਂ ਦੀ ਵੀ ਲੋੜ ਆ, ਕਨੈਕਟ ਕਰੋ ਆਪਾਂ ਨੂੰ ਜੇ।
ਚਲੋ ਨਹੀਂ ਆਪਣੇ ਬੰਦਿਆਂ ਦੀ ਨਹੀਂ, ਉਦਾਂ ਇਹਨਾਂ ਦਾ ਪ੍ਰੋਗਰਾਮ ਆ ਜਿੱਦਾਂ ਆਉਣ ਵਾਲੇ ਸਮੇਂ 'ਚ।
ਇਹ ਤਾਂ ਘਰ ਦਾ ਪ੍ਰੋਗਰਾਮ ਆਪਣਾ, ਮੈਂ ਕਿਹਾ ਜੀ ਉੱਦਾਂ ਚਲਾ ਦੇਣਾ ਇਹਦਾ।
ਹਾਂ, ਆਪ ਇਹ ਤੇ ਚੱਲ ਜਾਣਾ ਉਹਦੇ। ਓਕੇ ਓਕੇ,
ਤੁਹਾਡੇ ਵਲੌਗ ਰਾਹੀਂ ਸਾਨੂੰ ਗਾਹਕ ਮਿਲਣੇ ਹੋਰ ਬਹੁਤ ਬਹੁਤ, ਕੀ ਘਰ ਦੇ ਪ੍ਰੋਗਰਾਮ ਫ੍ਰੀ ਕਰਨੇ ਆਪਾਂ।
ਅੱਛਾ ਇਹ ਉਹ ਠੀਕ ਹੈ, ਇੰਨਾ ਕੁ।
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਉਹਨੂੰ ਅਸੀਂ ਘੱਟ ਰੇਟਾਂ ਦੇ ਸਿਸਟਮ ਕਰ ਕੀਤਾ ਜਾਊਗਾ।
ਹਾਂਜੀ, ਕਿੰਨਾ ਡਿਸਕਾਊਂਟ ਦਵੋਗੇ?
ਬਾਕੀਆਂ ਨਾਲੋਂ ਪੰਜ ਹਜ਼ਾਰ ਰੁਪਇਆ ਸਸਤਾ ਕਰਾਂਗੇ।
ਓ ਮਾਈ, ਓਕੇ ਓਕੇ, ਠੀਕ ਹੈ।
ਇੰਡੀਆ ਦਾ ਪੰਜ ਹਜ਼ਾਰ ਕਿਹਾ ਭਾਜੀ, ਡਾਲਰ ਨਾ ਸਮਝਿਓ।
ਨਹੀਂ ਨਹੀਂ ਬਸ ਬਿਲਕੁਲ। ਤੁਸੀਂ ਰੇਟ ਆਪਦਾ ਫਿਕਸ ਰੱਖਿਆ ਉੱਦਾਂ ਜਾਂ ਕਿੱਦਾਂ ਘੱਟ ਵੱਧ ਕਰਨੇ?
ਹਾਂਜੀ ਹਾਂਜੀ, ਨਹੀਂ ਰੇਟ ਆਪਣਾ ਜ਼ਿਆਦਾਤਰ ਤਾਂ ਫਿਕਸ ਹੀ ਹੁੰਦਾ ਵਾ, ਜੇ ਕਿਸੇ ਨੇ ਕੋਈ ਸਪੈਸ਼ਲ ਚੀਜ਼ ਐਡ ਕਰਾਉਣੀ ਉਹਦੇ ਐਕਸਟਰਾ ਪੈਸੇ।
ਉਹ ਠੀਕ ਹੈ।
ਹਾਂਜੀ, ਫੂਡ ਵਾਸਤੇ ਆਪਾਂ ਨਾਲ ਲੈ ਕੇ ਆਵਾਂਗੇ।
ਸਪੈਸ਼ਲ ਚੀਜ਼, ਸਪੈਸ਼ਲ ਤੁਹਾਡੇ ਕੀ ਫੂਡ ਕੀ ਹੈਗਾ ਐਪੇਟਾਈਜ਼ਰ 'ਚ ਵਗੈਰਾ ਜਾਂ ਮੇਨ ਕੀ ਹੈ?
ਐਪਾਟਾਈਜ਼ਰ ਤੁਸੀਂ ਨਾਨ ਵੈਜ ਵੈਜ 'ਚ ਗੱਲ ਕਰਨਾ ਚਾਹੁੰਦੇ?
ਦੋਵੇਂ ਰੱਖਣੇ ਆ ਜੀ।
ਵੈਜ 'ਚ ਪਨੀਰ ਪਕੌੜਾ,
ਹਾਂਜੀ ਹਾਂਜੀ।
ਅੱਜ ਮਾਲਾ ਤੁਹਾਨੂੰ ਪਤਾ ਕਨਫਿਊਜ਼ ਹੋ ਜਾਂਦਾ ਬੰਦਾ, ਪਹਿਲੀ ਵਾਰ ਕੈਮਰੇ ਮੂਹਰੇ ਆਏ ਜੀ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ, ਆਪਾਂ ਕਿਹੜਾ ਮਸ਼-
ਹਾਂਜੀ, ਚਿੱਲੀ ਪਨੀਰ, ਪਾਲਕ ਪਕੌੜਾ, ਗੋਭੀ ਪਕੌੜਾ, ਮਨਚੂਰੀਅਨ, ਜੋ ਕਹੋਗੇ ਕਰ ਦਿਆਂਗੇ ਜੀ।
ਠੀਕ ਹੈ। ਨਾਨ, ਪਲੇਨ ਰੋਟੀ, ਰੁਮਾਲੀ ਰੋਟੀ?
ਤੰਦੂਰੀ ਰੋਟੀ, ਬਟਰ ਰੋਟੀ, ਗਾਰਲਿਕ ਨਾਨ, ਬਟਰ ਨਾਨ, ਬੁਲਟ ਨਾਨ, ਆਪਣੇ ਕੋਲ ਬੁਲਟ ਨਾਨ ਵੀ ਹੈ ਭਾਜੀ ਇੱਕ ਬੁਲਟ ਨਾਨ, ਉਹਦੇ ਤੇ ਆਪਾਂ ਹਰੀਆਂ ਮਿਰਚਾਂ ਲਾ ਕੇ ਦਿੰਨੇ ਆ ਜੀ।
ਹਾਂਜੀ, ਰੁਮਾਲੀ ਬੋ ਹਾਂਜੀ, ਉਹ ਕੀ ਹੁੰਦਾ ਜੀ? ਉਹ
ਬੋਲਟ ਵੀ ਬਹਿ ਖਾਣਾ ਪੈਂਦਾ।
ਉਹ ਬੁਲਟ ਨਾਨ ਹੈ ਜੀ।
ਉਹ ਠੀਕ ਹੈ ਜੀ।
ਹਾਂਜੀ,
ਹੋਰ ਕੋਈ ਭਾਈ ਇਦਾਂ ਦੀ ਕੋਈ ਮੇਨ ਆਈਟਮ ਹੋਵੇ ਆਪਣੀ?
ਹੋਰ ਨਹੀਂ, ਜੇ ਕਹੋ ਆਪਾਂ ਜਵੈਣ ਪਰੌਂਠਾ ਵੀ ਲਵਾ ਲਵਾ ਦਈਦਾ ਜੀ, ਕੋਈ ਗੱਲ ਨਹੀਂ ਕੋਈ ਏਡੀ।
ਓਕੇ, ਠੀਕ ਹੈ ਜੀ ਭਾਈ। ਭਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਹੋਪ ਤੁਹਾਨੂੰ ਮੈਂ
Thank you ਜੀ, thank you ਜੀ, ਤੁਹਾਡਾ ਧੰਨਵਾਦ। ਤੁਸੀਂ ਬਾਕੀ ਫੂਡ ਫੂਡ ਟੇਸਟ ਕਰਕੇ ਦੱਸਣਾ ਜ਼ਰੂਰ।
ਚਾਹ ਬਾਰੇ ਪੁੱਛਿਆ, ਚਾਹ ਕਿੱਦਾਂ ਬਣਾਉਂਦੇ ਤੁਸੀਂ?
ਹਾਂਜੀ ਉਹ ਹਾਂਜੀ, ਚਾਹ ਵਾਲਾ ਪਰ।
ਚਾਹ ਸਪੈਸ਼ਲ ਟਰੱਕਾਂ ਵਾਲਿਆਂ ਲਈ ਸਪੈਸ਼ਲ ਬਣਨੀ ਹੈ ਜੀ, ਭਾਵੇਂ ਚਾਰ ਲੀਟਰ ਸਾਈਡ ਤੇ ਨਾ ਬਣਾਉਣੀ ਪਵੇ।
ਚਲੋ ਠੀਕ ਹੈ, ਡਨ ਵਾ ਭਾਈ ਫਿਰ ਆਪਣੇ ਪ੍ਰੋਗਰਾਮ ਤੇ।
ਹਾਂਜੀ, ਮੈਂ ਕਿਹਾ ਜੀ ਡਨ ਜੀ ਡਨ। ਬਾਕੀ ਤੁਸੀਂ ਸਵਾਦ ਜ਼ਰੂਰ ਦੱਸਿਓ ਆਪਣਾ।
ਬਸ ਠੀਕ। ਹਾਂ, ਨਹੀਂ, ਉਹ ਖਾ ਕੇ ਜਾਵਾਂਗੇ, ਵੇਖ ਕੇ ਜਾਵਾਂਗੇ।
ਧੰਨਵਾਦ ਤੁਹਾਡਾ, ਵਧੀਆ ਦੱਸਿਓ, ਰਿਵਿਊ ਵਧੀਆ ਦਿਓ ਆਪਣੇ, ਹੈਂ।
ਠੀਕ ਹੈ ਜੀ। ਠੀਕ ਹੈ ਭਾਈ, okay.
Thank you.
ਆ ਵੀ ਪਿੰਦਿਆ ਹੋ ਗਿਆ ਟਾਈਮ ਹਾਂ।
ਓਏ ਆਪੇ ਰੌਲਾ ਕਾਹਤੋਂ ਪਾਉਂਦਾ ਇੰਨਾ?
ਉਹ ਯਾਰ ਫੀਚਰ ਨਹੀਂ ਪਤਾ ਲੱਗਣ, ਹਵਾ ਨਹੀਂ ਆਉਂਦੀ ਥੱਲੇ।
ਗੱਡੀ ਉਹ ਇਹ ਗੱਲ ਆ।
ਉਹ ਮਹਿੰਗੀ ਗੱਡੀ 'ਚ ਬਹਿਨੇ ਕਾਹਤੋਂ ਹੁੰਨੇ ਫਿਰ?
ਚੱਲ ਹੁਣ ਭਿੰਦੇ ਮੂੰਹ ਕਰ ਸਕਦੀ ਆਵੇ, ਹੁਣ ਆਉਣੀ ਆ ਹਵਾ।
ਕੋਈ ਤਾਂ ਗੱਲ ਬਣੂਗੀ, ਮੈਨੂੰ ਦੱਸ ਦਿਓ
ਆਵੇ ਹਾਂ ਭਰਾਵਾ, ਕੀ ਹੋ ਗਿਆ ਤੈਨੂੰ?
ਹਾਂ,
ਆਈ
ਜਾਂ ਮੈਂ ਰੋਕਾਂ ਗੱਡੀ ਇੱਥੇ, ਰੋ- ਬਾਹਰ ਚੱਲੋ ਦੋਵੇਂ ਜਣੇ,
ਰੋਕ ਲਈ ਇਹਨਾਂ, ਬਾਹਰ ਲਾ ਦੇ, ਤੁਰ ਕੇ ਘਰੇ ਜਾਓ।
ਹਵਾ ਤੇ ਲੈ ਲਿਓ।
ਉਹ ਕੁੜੀ ਆ।
ਤੇ ਫਿਰ ਆ ਤੁਸੀਂ ਵਧੀਆ ਕੀਤਾ ਆਪਾਂ ਨੂੰ ਦੱਸਤਾ, ਨਹੀਂ ਤਾਂ
ਹਾਂ, ਕਿਉਂਕਿ ਰਸ਼ ਪੈ ਜਾਂਦਾ ਨਾ ਉਸ ਹਿਸਾਬ ਨਾਲ ਵੀ ਜਿਹੜਾ ਉਹਦੇ ਰਿਸ਼ਤੇਦਾਰ ਜਿਨ੍ਹਾਂ ਨੇ ਨਹੀਂ ਵੀ ਆਉਣਾ, ਉਹਨਾਂ ਨੇ ਵੀ ਆ ਜਾਣਾ।
ਆ ਗਈ ਉਹ।
ਉਹ ਉਧਰ ਸ਼ਹਿਰੀ ਆ ਗਈ, ਸ਼ਹਿਰੀ ਆ ਗਈ।
ਸ਼ਹਿਰ ਹੀ ਆ ਗਏ ਜੀ, ਸ਼ਹਿਰ ਹੀ ਬਾਅਦ ਚ ਗੱਲ ਕਰ ਰਹੇ ਨੇ ਕੰਟੀਨਿਊ।
ਓਏ ਹਾਂਜੀ,
ਕਹਿੰਦਾ
ਵਾਹ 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 ਵਾਹ।
ਬੜੇ ਰਾਵਾਂ ਉੱਤੇ ਗਿਆ ਮੈਂ,
ਹਾਂ,
ਆਹਾ
ਵਾਹ ਜੀ,
ਬੜੇ ਰਾਵਾਂ ਉੱਤੇ ਗਿਆ
ਗਿਆ।
ਗਿਆ ਮੈਂ।
ਮੈਂ, ਤੇਰੇ ਘਰ ਦਾ ਰਾਹ ਨਾ ਭੁੱਲੇ ਨੀ।
ਹਾਂਜੀ
ਹਾਂਜੀ
ਬੜੇ ਰਾਵਾਂ ਉੱਤੇ ਗਿਆ ਮੈਂ, ਤੇਰੇ ਘਰ ਦਾ ਰਾਹ ਨਾ ਭੁੱਲੇ ਨੀ।
ਹਾਂ,
ਹਾਂਜੀ।
ਤੂੰ ਜਾ ਵਸ ਕੈਨੇਡਾ ਗਈ,
ਉਹ
ਹਾਂਜੀ।
ਵਾਹ
ਤੂੰ ਜਾ ਵਸ ਕੈਨੇਡਾ ਗਈ, ਅਸੀਂ ਵੀ ਅਮਰੀਕਾ ਵੇਖ ਢੁੱਕੇ ਨੀ।
ਵਾਹ ਜੀ ਵਾਹ, ਵਾਹ ਜੀ ਵਾਹ, ਵੈਰੀ ਨਾਈਸ, ਆਦਾਬ ਆਦਾਬ, ਵੈਰੀ ਨਾਈਸ,
ਓਏ ਓਏ ਓਏ, ਨਹੀਂ
ਇਹ ਮੇਰਾ ਚੇਲਾ ਹੈ, ਪਲਦਾ ਪਿਆ। ਪਰ
ਉਹ ਨਹੀਂ, ਮੈਂ ਪਲਿਆ ਤੇ ਬੜਾ ਹੋਇਆ ਵਾ, ਪਲਿਆ ਤੇ ਹੋਇਆ ਚੇਲਾ ਚੇਲਾ।
ਨਹੀਂ ਮੇਰੇ ਆਪਣੇ ਜਦੋਂ ਕੋਈ ਅੱਗੇ ਤੋਂ ਸ਼ਾਇਰੀ ਮਾਰਨੀ ਨਾ, ਵਿੱਚ ਕਹਿਣਾ ਆਦਾਬ ਦੂਬ, ਓਕੇ।
ਹਾਂ। ਓਏ ਆਪੇ ਇਹਨਾਂ ਦਾ ਰਿਸ਼ਤੇਦਾਰ ਗੱਲ ਵੀ ਨਹੀਂ ਨਾ, ਉਹ ਤਾਂ
ਆਦਾਬ ਆਦਾਬ,
ਆ ਇਹ ਗੱਲ ਤਾਂ ਆ।
ਤੁਹਾਡਾ ਸੀਗਾ।
ਚਲੋ ਕਹਿੰਦਾ ਤੂੰ ਆਈ ਝਲਕ ਬਣ, ਤੂੰ ਆਈ
ਹਾਂ, ਭੁੱਲ ਗਈ। ਹਾਂਜੀ ਹਾਂਜੀ।
ਵਾਹ ਜੀ ਵਾਹ, ਆਦਾਬ,
ਨਹੀਂ ਨਹੀਂ ਅਮੀਨ
ਪਹਿਲਾਂ
ਆਮੀਨ
ਅਮੀਨ ਆਈਦਾ।
ਆਮੀਨ ਆਮੀਨ।
ਆਮੀਨ।
ਕਹਿੰਦਾ
ਅਮੀ ਅਮੀਨ ਕਹਿਣਾ ਤਾਂ ਆਪ ਕਹਿਣਾ, ਦੱਸ ਪਹਿਲਾਂ।
ਤੁਸੀਂ ਕਹਿਣਾ ਵਾ, ਮੈਂ ਅਰਜ਼ ਕੀਆ ਹੈ, ਮੈਂ ਕਹਿਣਾ ਕਿ ਤੁਸੀਂ ਕਹਿਣਾ
ਹਾਂ, ਨਹੀਂ, ਤੂੰ ਤਾਂ ਕਹਿੰਦਾ ਹੀ ਕਹਿਣਾ, ਤੂੰ ਅੱਜ ਅੱਜ ਨਹੀਂ ਕਹਿਣਾ ਹੈਗਾ, ਤੂੰ ਕਹਿਣਾ ਕਹਿੰਦਾ।
ਆ ਟੂਣਾ ਕੀਤਾ ਭਾਈ, ਇੱਕ ਨੇ ਕੁੜੀਆਂ ਲਾਈਆਂ
ਨਹੀਂ, ਅਰਜ਼ ਕੀਆ ਹੈ, ਤੁਸੀਂ ਕਹਿਣਾ ਆਦਾਬ ਆਦਾਬ, ਓਕੇ।
ਹਾਂ ਹਾਂ
ਅਰਜ਼ ਕੀਆ ਹੈ,
ਵਲੌਗ 'ਚ ਦਿਖਾਉਣੇ ਯਾਰ ਨੇ।
ਹਾਂਜੀ,
ਹਾਂ।
ਆਦਾਬ ਕਹੋ।
ਆਉਂਦੇ ਹੋਏ ਦਿਖਾ।
ਆਦਾਬ ਆਦਾਬ,
ਆਦਾਬ ਆਦਾਬ।
ਪਹਿਲਾਂ ਸ਼ਾਇਰੀ ਤੋਂ ਸਟਾਰਟ ਕਰ।
ਮੈਂ ਕਹਿਣਾ ਅਰਜ਼ ਕੀਆ ਹੈ, ਤੁਸੀਂ ਕਹਿਣਾ ਆਦਾਬ ਵੀ ਆਉਂਦੇ। ਆਦਾਬ ਦਾ ਮਤਲਬ ਹੁੰਦਾ ਵੀ ਆਉਂਦੇ।
ਆਉਣ ਦੋ ਜੀ, ਆਉਣ ਦੋ।
ਆਉਂਦੇ ਆਦਾਬ।
ਹੁਣ ਸ਼ਾਇਰੀ ਭੁੱਲ ਗਈ ਆ।
ਆ ਸਿਆਣਿਆਂ ਨੂੰ ਕਰਾ ਕੇ ਲਿਆਉਣੀ ਸਬਜ਼ੀ।
ਖਾਓ ਥੋੜੀਆਂ ਥੋੜੀਆਂ, ਇਹ ਕਰਾਈਆਂ ਬਾਬੇ ਤੋਂ।
ਤੁਹਾਡੇ ਵਿਆਹ ਤੁਹਾਡੇ ਵਿਆਹ
ਇਹ ਬਾਬੇ ਜੱਸੂ ਦੀ ਆ ਨਾ,
ਆਪਣਾ ਜਸੂ ਜਸੂ ਮੇਰਾ ਜਸੂ।
ਬਾਬੇ
ਉਹ ਫਿਰ ਮੇਰੇ ਤੋਂ ਬਿਨਾਂ ਮੈਨੂੰ ਲੱਗਦਾ ਹੋਣਾ ਨਹੀਂ ਤੁਹਾਡੇ ਕੋਲੋਂ ਹਨਾ।
ਕਿਹੜਾ ਡੀਜੇ ਵਾਲਾ?
ਚਲੋ ਆਹ ਤਾਂ ਫਿਰ ਡਾਂਡੀ ਲਾ ਦਿੱਤੀ ਮੇਰੀ ਵੀ।
ਤੁਸੀਂ ਹੋਰ ਕਿਹੜੀ ਡੀਲ ਕਰਨਾ ਹੈ ਇੱਥੇ ਪੈਲੀ ਦੀ?
ਨਹੀਂ, ਡੀਲ ਤਾਂ ਆਪਾਂ ਨਹੀਂ ਕੋਈ ਬਾਹਲੀ ਵੱਡੀ ਕਰਨਾ ਹੈ।
ਹਾਂਜੀ।
ਲੁੱਕ ਕਿੱਦਾਂ ਦੀ ਲੱਗ ਰਹੀ ਅੱਜ?
ਲੋਕ ਤੁਸੀਂ ਕਾਤਲ ਲੱਗਣ ਦਾ ਜਮਾ।
ਯਾਰ? ਆਹ ਧੌਲੇ ਆ ਗਏ ਨੇ ਜਿਹੜੇ ਮੈਨੂੰ ਲੱਗਦਾ
ਕਿਹੜੇ ਇਹ ਧੌਲੇ ਨਹੀਂ ਗੇ, ਇਹ ਆਪਾਂ ਕੱਲ ਦੱਸਿਆ ਲੈ ਬਿਗ ਬਰਡ ਵਾਲੀ ਲੁੱਕ ਆ। ਤੈਨੂੰ ਲੱਗਣ ਦੇ ਧੌਲੇ ਆਏ ਆ?
ਹਮ, ਲੱਗਣ ਡਿਆ ਸੋਹਣਾ ਲੱਗਣ ਡਿਆ ਮੈਂ ਅੱਜ ਕਿ ਟੁੱਟ ਠੀਕ ਆ।
ਹਾਂ, ਬੜਾ ਬਹੁਤ ਸੋਹਣੇ ਲੱਗਣ ਡੇ। ਵੇਖ ਤੇ ਸਹੀ ਮਾੜਾ ਜਿਹਾ ਲੁੱਕ ਤੇ ਚੈੱਕ ਕਰ ਤੂੰ। ਹੈ ਕੋਈ ਗੱਲਬਾਤ, ਕੋਈ ਕਮੀ ਪੇਸ਼?
ਗੱਡੀ ਦਾ ਜਿਹੜੀ ਆਪਾਂ ਨੂੰ ਜੱਸੂ ਨੇ ਦਿੱਤੀ,
ਕੋਈ ਕਮੀ ਪੇਸ਼ ਆ ਦਿੱਤੀ ਹਨ ਜੱਸੂ ਨੇ ਗੱਡੀ, ਜੱਸੂ ਨੇ।
ਇਹ ਜੱਸੂ ਨੇ ਦਿੱਤੀ ਹੈ।
ਇਹ ਕਿੱਥੇ ਲੈ ਕੇ ਜਾਂਦੇ ਹੁੰਦੇ ਤੁਸੀਂ?
ਇਹ ਲੈ ਕੇ ਜਾਂਦੇ ਆਪਾਂ ਸੰਗਤ ਕੀ ਹੁੰਦੀ ਉਹ ਬੰਦਗੀ ਤੇ ਲੈ ਕੇ ਜਾਂਦੇ ਆ।
ਬੰਦਗੀ ਤੇ। ਹਾਂ, ਬਸ ਠੀਕ ਹੈ।
ਤੇ
ਵਿਆਹ ਤੋਂ ਆ ਕੇ ਮੁੰਡੇ ਖੇਡਣ ਲੱਗ ਪਏ ਨੇ ਏਟ ਪੂਲ, ਤੇ ਇਹ ਹੁਣ ਮੈਚ ਲੱਗਣੇ ਆ, ਵੇਖਦੇ ਕਿਹੜਾ ਹਾਰਦਾ ਤੇ ਕਿਹਦਾ ਕੀ ਸਿਸਟਮ। ਹੈਪੀ ਫਿੱਟ ਲਾਂਤ।
ਕੋਈ ਅਜੇ ਤੇ ਸਟਾਰਟਿੰਗ ਹੈ।
ਪਿੰਦਾ ਹਾਲ ਦਾ ਪਿੰਦਾ।
ਫਿਲਹਾਲ ਤੇ ਮੈਨੂੰ ਲੱਗਣ ਡਿਆ ਇਹ ਪਿੰਦਾ ਵੀਰ ਹਾਰੂਗਾ, ਦੇਖੋ ਕੀ ਬਣਦਾ।
ਵਾਹ, ਨਾਈਸ ਸ਼ਾਟ ਪਿੰਦਾ ਭਾਈ, ਨਾਈਸ ਸ਼ਾਟ।
ਬਹੁਤ ਵਧੀਆ।
ਪਿੰਦੇ ਭਾਈ ਦਾ ਪਹਿਲਾ ਸ਼ਾਟ ਲੱਗਦਾ ਹੋਇਆ। ਨਾ ਪਿੰਦੇ, ਨਾ ਨਾ।
ਕਰੀਏ ਫਿਰ ਬਾਏ ਬਾਏ ਸਮਾਪਤੀ, ਫਿਰ ਆਪਾਂ ਮਿਲਦੇ ਹੁਣ ਕੱਲ ਨੂੰ।
ਬਾਏ ਬਾਏ।
ਤੇ ਅੱਜ ਵਿਆਹ ਵਾਲਾ ਪ੍ਰੋਗਰਾਮ ਵੀ ਬਹੁਤ ਵਧੀਆ ਸੀਗਾ।
ਹੂੰ।
ਤੇ ਪਿੰਦੇ ਬਾਏ ਬਾਏ ਕਰ ਜੇ।
Okay, bye bye.
ਨਹੀਂ, ਉਰੇ ਆ ਕੇ ਕਰਦੇ ਨਾ, ਸਕਰੀਨ 'ਚ ਨਹੀਂ ਆਉਂਦਾ ਪਿਆ ਤੂੰ।
ਫੋਨ ਘੁੰਮਦਾ ਨਹੀਂ ਯਾਰ।
ਉੱਥੇ ਬਿਊਟੀ ਨਹੀਂ ਆਉਂਦੀ, ਇੱਥੇ ਬਿਊਟੀ ਆਉਂਦੀ ਆ।
Bye bye.
ਤੂੰ ਨੂਮੀਨਾਟੀ ਆ।
ਇਲੂਮੀਨਾਟੀ।